ਅੱਜ ਆਪਾਂ ਪਹੁੰਚੇ LA i5 ਦੇ ਉੱਪਰ ਤੇ ਤੁਹਾਨੂੰ ਦਿਖਾਉਂਦੇ ਆ ਵਿਊ ਅੱਗ ਵਾਲਾ। ਇਹਨਾਂ ਨੇ ਸਕੇਲ ਵੀ ਕਲੋਜ਼ ਕਰਤੀ ਆ, ਆਹ ਸਕੇਲ ਕਦੇ ਕਲੋਜ਼ ਨਹੀਂ ਹੁੰਦੀ। ਇਹਨਾਂ ਨੂੰ ਲਿਖਤਾ ਆ ਵੀ ਰਸ਼ ਜ਼ਿਆਦਾ ਆ ਸਕੇਲ ਤੇ। ਅੱਗ ਤੁਸੀਂ ਦੇਖ ਸਕਦੇ ਹੋ ਸਾਹਮਣੇ, ਚੈੱਕ ਕਰ ਲਓ ਤੁਸੀਂ। ਫਾਇਰ ਵਾਲੀ ਗੱਡੀਆਂ ਇੱਧਰ ਫਿਰਦੀਆਂ ਨੇ। ਜ਼ਿਆਦਾ ਅੱਗ ਜਿਹੜੇ ਇਫੈਕਟ ਹੁਣ ਕਰਨਾ, ਹੁਣ ਰੋਡ ਰੂਡ ਸਾਰੇ ਬੰਦ ਹੋਏ ਨੇ। ਆਹ ਮੇਨ highway ਆ ਜਿਹੜਾ ਸਾਰੇ ਪਾਸਿਆਂ ਨੂੰ ਜੋੜਦਾ ਇਹ California ਨੂੰ, ਸਿਐਟਲ, ਓਰੇਗਨ, ਇੱਧਰ ਨੂੰ ਕਿਤੇ ਵੀ ਜਾਣਾ ਆ, ਸੈਨ ਡਿਆਗੋ ਨੂੰ ਜਾਣਾ, ਆਹ ਰੋਡ ਉੱਪਰ ਦੀ ਜਾਣਾ ਤੁਸੀਂ। ਪੁਲਿਸ ਦੀਆਂ ਗੱਡੀਆਂ ਤੁਸੀਂ ਦੇਖ ਸਕਦੇ ਹੋ, ਬੁਰਾ ਹਾਲ ਹੀ ਆ, ਲਾਈਟਾਂ ਹੀ ਜਗਦੀਆਂ ਦੀਂਹਦੀਆਂ ਨੇ। ਬਸ ਰੋਡ ਨਾ ਬੰਦ ਕਰ ਦੇਣ ਕਿਤੇ, ਆਪਾਂ ਇਫੈਕਟ ਹੋ ਜਾਈਏ, ਆਪਣਾ ਕਿਤੇ ਖੜਨਾ ਪੈ ਜੇ ਰਾਹ 'ਚ। ਤੇ ਕੰਮ ਕਹਿੰਦੇ ਵੱਧ ਗਿਆ ਜ਼ਿਆਦਾ ਹੀ। ਦੇਖੋ ਪੁਲਿਸ ਦੀ ਗੱਡੀ ਚੈੱਕ ਕਰ ਲਓ, ਸਾਰਾ ਰੋਡ ਬੰਦ ਆ, ਸਾਰਾ ਰੋਡ ਬੰਦ ਆ। ਬਹੁਤ ਜ਼ਿਆਦਾ ਗੱਡੀਆਂ। ਸ਼ਾਇਦ ਹੀ ਕੰਟਰੋਲ ਹੋਵੇ ਇਹਨਾਂ ਕੋਲੇ, ਪਰ ਹਜੇ ਤੱਕ ਕੋਈ ਹੈਲੀਕਾਪਟਰ ਜਾਂ ਉਹ ਨਹੀਂ ਦਿਸਿਆ ਜਿਹੜਾ ਕੰਟਰੋਲ ਕਰ ਲੂਗਾ। ਤੇ ਟ੍ਰੈਫਿਕ ਲੱਗ ਚੁੱਕਿਆ ਆਲਰੇਡੀ, 7 ਮਿੰਟ ਦਾ ਸ਼ੋਅ ਕਰਦਾ ਪਿਆ ਵੀ ਅੱਗੇ 7 ਮਿੰਟ ਪਹਿਲਾਂ ਟ੍ਰੈਫਿਕ ਸਟਾਪ ਆ। ਤੇ ਟਰੱਕ ਹੌਲੀ ਕਰ ਲਓ। ਸਾਰਾ ਯੈਲੋ ਯੈਲੋ ਹੋ ਗਿਆ। ਲਓ ਜੀ, ਕਹਿੰਦੇ ਸੀ ਅੱਗ ਨਹੀਂ ਲੱਗੀ, ਅੱਗ ਨਹੀਂ ਲੱਗੀ, ਪਰ ਇਹ ਅੱਗ ਪਿਛਲਾ ਵਾਲੀ ਅੱਗ ਤੋਂ 100 ਮੀਲਾਂ ਉਰੇ ਨੂੰ ਆ, ਮਤਲਬ ਹਨਾ। ਪਹਿਲਾਂ ਬੀਚ ਤੇ ਅੱਗ ਲੱਗੀ ਸੀ, ਇਹ ਟੋਟਲੀ ਡਿਫਰੈਂਟ ਪਾਸੇ ਆ ਤੇ ਹਵਾ ਵੀ ਇੱਧਰ ਨੂੰ ਚੱਲਦੀ ਨਹੀਂ ਪਈ, ਹਵਾ ਦੂਜੇ ਪਾਸੇ ਨੂੰ ਚੱਲਦੀ ਪਈ, ਹਵਾ ਚੱਲਦੀ ਪਈ ਇੱਧਰ ਨੂੰ ਤੇ ਅੱਗ ਲੱਗੀ ਹੈ ਪਿਛਲੇ ਪਾਸੇ। ਕੰਮ ਜ਼ਿਆਦਾ ਭਖਿਆ ਵਾ, ਮੈਨੂੰ ਲੱਗਦਾ ਇਹਨਾਂ ਨੇ ਹੁਣ ਘੰਟੇ 2 ਘੰਟੇ ਮੈਨੂੰ ਲੱਗਦਾ ਵੱਧ ਹੀ ਟਾਈਮ ਇੱਥੇ ਖਰਾਬ ਕਰਨਗੇ। ਇਹਨਾਂ ਨੇ ਸਾਰੇ ਐਗਜ਼ਿਟ ਕਢਾਈ ਜਾਂਦੇ ਆ, ਕੀ ਚੱਕਰ ਆ? ਨੇੜੇ ਹੀ ਲੱਗੀ ਅੱਗ ਇੱਥੇ ਆ। ਹੁਣ ਸਾਰਿਆਂ ਨਾਲੋਂ ਵੱਧ ਖਤਰਾ ਹੈਗਾ ਉਹ ਵਾਲੇ ਘਰਾਂ ਨੂੰ ਤੇ ਜਿਹੜੇ ਪਹਾੜੀ ਦੇ ਘਰ ਬਣੇ ਹੋਏ ਇਹਨਾਂ ਨੂੰ। ਅੱਗ ਇੱਧਰ ਨੂੰ, ਹਵਾ ਇੱਧਰ ਨੂੰ ਚੱਲਦੀ ਆ, ਅੱਗ ਉੱਡ ਉੱਡ ਕੇ ਇੱਧਰ ਨੂੰ ਆਉਣੀ ਆ। ਇਹਨੂੰ ਕਹਿੰਦੇ ਆ ਮੇਜਰ ਫਾਇਰ ਕਾਲ। ਅੱਗ ਬਹੁਤ ਹੈ, ਵਿੱਚ ਦੀ ਲੰਘਣਾ ਮੈਂ ਇੰਨਾ ਵੀ ਕੀ ਕਿਤੇ ਟਰੱਕ ਵਾਲੀ ਨੂੰ ਨਾ ਆ ਜੇ। ਰੋਡ ਨਾ ਕਲੋਜ਼ ਕਰ ਦੇਣ, ਬਾਕੀ ਤਾਂ ਸਹੀ ਹੈ ਸਾਰਾ। ਬਸ ਇੰਨੀ ਕੁ ਜਗ੍ਹਾ ਦੀ ਹੈ ਤਾਂ।
Let's see. ਆਹ ਘਰ ਵਾਲਿਆਂ ਨੂੰ ਵਿਚਾਰਿਆਂ ਨੂੰ, ਜਿਨ੍ਹਾਂ ਨੇ ਪਹਾੜੀਆਂ ਦੇ ਘਰ ਲਏ ਸੀ, ਉਹਨਾਂ ਨੂੰ ਬਿਪਤਾ ਪੈ ਗਈ ਆ ਵੀ ਆਹ ਕੀ ਹੋ ਗਿਆ। ਤੇ ਜਮਾਂ ਵਿੱਚ ਆ ਗਏ ਆਪਾਂ ਅੱਗ ਦੇ। ਆਹ ਇੱਕ ਜਹਾਜ਼ ਦਿਸਿਆ ਹਜੇ ਤੱਕ ਮੈਨੂੰ ਉੱਡਦਾ, ਜਾਂਚ ਕਰਦਾ ਵੀ ਕੀ ਚੱਲ ਰਿਹਾ ਕੀ ਨਹੀਂ। ਬਾਕੀ ਗੱਡੀਆਂ ਗੁੱਡੀਆਂ ਆਈਆਂ ਵੀ ਭਜਾਈ ਫਿਰਦੇ ਆ, ਅੱਗ ਬੁਝਾਉਂਦਾ ਤਾਂ ਅਜੇ ਤੱਕ ਦਿਸਿਆ ਨਹੀਂ। ਤੇ ਕੰਮ ਭਖਿਆ ਵਾ, ਜ਼ਿਆਦਾ ਹੀ ਵਧਿਆ ਵਾ। ਰਾਹ ਵੀ ਬੰਦ ਕਰਤਾ ਸਾਰਾ ਇਹਨਾਂ ਨੇ, ਟ੍ਰੈਫਿਕ ਲਾਤਾ ਆ। ਤੇ ਜਮਾਂ ਅੱਗ ਦੇ ਵਿਚਕਾਰ ਆ ਗਏ ਆਪਾਂ, ਫਸ ਗਏ ਜਮਾਂ ਅੱਗ ਦੇ ਵਿਚਾਲੇ ਆ ਗਏ। ਤੇ ਟਰੱਕ ਹੀ ਟਰੱਕ ਆ ਤਿੰਨੇ ਲਾਈਨਾਂ 'ਚ, ਇੱਧਰ ਵੀ ਇੱਧਰ ਵੀ। ਸੋਹਲ ਟਰਾਂਸਪੋਰਟ ਆ ਗਈ ਕਹਿੰਦੇ, ਸੋਹਲ ਟਰਾਂਸਪੋਰਟ। ਦੇਖੋ ਕੀ ਬਣਦਾ ਆ, ਬੁਰਾ ਹਾਲ ਹੀ ਆ, ਧੂੰਆਂ ਹੀ ਧੂੰਆਂ ਰੋਲ ਹੋਇਆ ਪਿਆ। ਜਿਹੜੇ ਕਰਤੇ ਕਲੋਜ਼ ਵੀ ਇੱਧਰ ਕੋਈ ਨਵਾਂ ਬੰਦਾ ਨਹੀਂ ਜਾਊਗਾ, ਜਿਹੜੇ ਆ ਗਏ ਆ ਗਏ, ਜਿਹੜੇ ਘਰਾਂ 'ਚ ਉਹਨਾਂ ਨੂੰ ਕੱਢਣ ਲੱਗੇ ਬਾਹਰ। ਤੇ ਨਾਲ ਹੀ ਇੱਥੇ ਫਿਊਲ ਪੰਪ ਆ, ਸਾਰਾ ਬੰਦ ਆ ਉਹ ਵੀ। ਲਓ ਜੀ, ਹੁਣ ਆਪਾਂ ਜਮਾਂ ਵਿੱਚ ਆ ਅੱਗ ਦੇ, ਪਿਛਲੇ ਪਾਸੇ ਵੀ ਧੂੰਆਂ ਤੇ ਮੂਹਰਲੇ ਪਾਸੇ ਵੀ ਧੂੰਆਂ। ਇੱਧਰਲੇ ਘਰਾਂ ਨੂੰ ਖਾਲੀ ਕਰਤਾ ਹੈ ਆਲਰੇਡੀ, ਇੱਧਰਲੇ ਨੂੰ ਕਰਾਈ ਜਾਂਦੇ ਆ। ਕਹਿੰਦੇ ਆਹ ਰੈਂਪ ਆ, ਪਿਛਲਾ ਰੈਂਪ ਬੰਦ ਕਰਤਾ ਇਹਨਾਂ ਨੇ, ਇੱਥੋਂ ਐਂਟਰੀ ਮਿਲ ਰਹੀ ਹੈ ਮੈਨੂੰ ਲੱਗਦਾ ਇਹਨਾਂ ਨੂੰ ਪੰਪ ਤੇ ਜਾਣ ਨੂੰ। ਮੈਨੂੰ ਲੱਗਦਾ ਇਹ ਵੀ ਕਲੋਜ਼ ਹੀ ਆ, ਮੋੜਨ ਲੱਗੇ ਆ ਮੂਹਰੋਂ। ਨਾ ਜੀ, ਇਹ ਵੀ ਕਲੋਜ਼ ਕਰਤਾ ਮੂਹਰੋਂ, ਪੁਲਿਸ ਵਾਲੇ ਮੂਹਰੇ ਖੜੇ ਆ, ਐਂਟਰੀ ਕਿਸੇ ਨੂੰ ਨਹੀਂ ਮਿਲਦੀ ਪਈ। ਉਹ ਬਾਹਰ ਕੱਢਣ ਨੂੰ ਫਿਰਦੇ ਆ ਤੇ ਜਨਤਾ ਅੰਦਰ ਵੜੀ ਜਾਂਦੀ ਆ। That's not good. ਵਧੀਆ, ਇਹਨਾਂ ਨੂੰ ਚੱਕ ਕੇ ਬਾਹਰ ਮਾਰੋ, ਅੱਗ ਲੱਗੀ ਵੀ ਆਲਰੇਡੀ। ਆਹ ਵਾਲੇ ਘਰ ਵੀ ਖਤਰੇ 'ਚ ਆ, ਡੇਂਜਰ ਜ਼ੋਨ 'ਚ ਆ ਗਏ। ਇੱਧਰ ਤਾਂ ਸਾਰਾ ਘੁੱਪ ਹਨੇਰ ਹੀ ਆ ਬਈ, ਬੁਰਾ ਹਾਲ ਹੀ ਆ, ਤੁਸੀਂ ਦੇਖ ਸਕਦੇ ਹੋ। ਉਹ ਉੱਥੇ ਲੱਗੀ ਵੀ ਆ ਅੱਗ, ਸਾਰੀ ਅੱਗ ਵੱਧਦੀ ਵੱਧਦੀ ਇੱਧਰ ਨੂੰ ਆਉਣੀ ਆ। ਸੁੰਨ ਸਰਾਂ ਪਈ ਆ ਸਾਰੇ ਪਾਸੇ। ਪੁਲਿਸ ਦੇਖ ਸਕਦੇ ਤੁਸੀਂ, ਇੱਥੇ ਪੁਲਿਸ, ਇੱਧਰ ਪੁਲਿਸ, ਉੱਪਰ ਪੁਲਿਸ, ਇੱਧਰਲੇ ਘਰਾਂ 'ਚ ਪੁਲਿਸ। ਖਿੱਚ ਦੋ ਕੰਮ ਖਿੱਚਣ ਵਾਲਾ ਖੜਾ ਪੁਲਿਸ ਵਾਲਾ ਇੱਕ। ਜਮਾਂ ਹਨੇਰੇ ਦੇ ਵਿੱਚ ਫਿਰਦੇ ਆ ਆਪਾਂ। ਅੱਗ ਕਿਸੇ ਪਾਸੇ ਵੀ ਆ ਸਕਦੀ ਹੈ ਜੀ, ਅੱਗ ਕਿਸੇ ਪਾਸੇ ਵੀ ਆ ਸਕਦੀ ਹੈ, ਬਚਾਅ ਕਰਿਓ। ਪੁਲਿਸ ਤੇ ਪੁਲਿਸ ਚੜੀ ਪਈ ਆ ਇਹਦਾ, ਪੁਲਿਸ ਤੇ ਪੁਲਿਸ। ਵਾਹਿਗੁਰੂ ਮਿਹਰ ਕਰੇ ਸਾਰਿਆਂ ਦੇ ਘਰ ਪਰਿਵਾਰਾਂ ਤੇ, ਬਚਾਅ ਰੱਖੇ। ਦੇਖ ਸਕਦੇ ਹੋ ਤੁਸੀਂ, ਸ਼ੀਸ਼ੇ ਕਾਲੇ ਹੋ ਗਏ, ਮਿੱਟੀ ਉੱਡ ਉੱਡ ਕੇ ਸਵਾਹ ਜਿਹੀ ਉੱਤੇ ਆ ਕੇ ਪਈ ਜਾਂਦੀ ਆ। ਸਾਹ ਵੀ ਆਉਣਾ ਔਖਾ ਹੋ ਗਿਆ, ਸਾਰਾ ਪੀਲਾ ਪੈ ਗਿਆ। ਕੈਮਰੇ 'ਚ ਓਨਾ ਤੁਹਾਨੂੰ ਦਿਖ ਨਹੀਂ ਰਿਹਾ ਜਿੱਦਾਂ ਰੀਅਲ ਅੱਖਾਂ ਨਾਲ ਦੇਖ ਸਕਦੇ ਆਪਾਂ। ਪਰਾਲੀ ਨੂੰ ਅੱਗ ਲਾਈ ਨਹੀਂ ਹੁੰਦੀ ਇੰਡੀਆ ਹਨਾ, ਝੋਨੇ ਤੋਂ ਬਾਅਦ ਉਹ ਵਾਲਾ ਸਿਸਟਮ ਜਿਹਾ ਹੋਇਆ ਪਿਆ। ਸਮੈਲ ਬੜੀ ਗੰਦੀ ਆਉਂਦੀ ਆ, ਸਾਹ ਬੰਦ ਹੋ ਗਿਆ। ਜਦੋਂ ਇੰਡੀਆ ਆਵਾਂਗੇ ਉਦੋਂ ਸਾਡੇ ਨਾਲ ਕੀ ਹੋਊਗਾ ਯਾਰ। ਇੱਥੇ ਇਹ ਤਾਂ ਅੱਜ ਪਹਿਲੀ ਵਾਰੀ ਐਂ ਹੋ ਗਿਆ ਬੁਰਾ ਹਾਲ ਆ। ਉਹ ਵੀਡੀਓ ਕਾਲ ਤੇ ਲੱਗਿਆ ਪਿਆ ਮਾਮਾ ਹੀਰ ਦਾ, ਆਪਦੀ ਘਰ ਵਾਲੀ ਨਾਲ ਲੱਗਿਆ ਪਿਆ ਇਹ।
ਓਏ ਐ ਆੜ ਯਾਰ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਲੋਕਾਂ ਦੇ ਘਰ ਮੱਚੀ ਜਾਂਦੇ, ਤੂੰ ਆਵਦੀ ਘਰ ਵਾਲੀ ਨਾਲ ਫੋਨ ਤੇ ਲੱਗਿਆ ਪਿਆ ਹੈ। ਟਰੱਕ ਚਲਾ ਲਾ, ਸਾਡੇ ਵਿਆਹ ਨਹੀਂ ਹੁੰਦੇ, ਤੁਸੀਂ ਘਰ ਵਾਲੀਆਂ ਨਾਲ ਗੱਲਾਂ ਕਰਦੇ ਹੋ।
Fire. Now for animal shelters, small animals can be taken to the Palmdale Animal Shelter. That's on Sierra Highway in Palmdale, as well as small and large.